ਬਹੁਤ ਸਾਰੇ ਵੱਡੇ ਵੱਡੇ ਨਿਊਜ਼ ਚੈਨਲ ਨੇ, ਤਾਂ ਪੋਰਟਲਸ ਦੀ ਲੋੜ ਕਿਉਂ ਪਈ ਸਾਨੂੰ?
WhatsApp ਦੇ ਉੱਤੇ ਜਿਹੜੀਆਂ ਖਬਰਾਂ ਆਉਂਦੀਆਂ ਸੀਗੀਆਂ, ਇਹਨੂੰ ਮੈਂ ਜਲੰਧਰ ਦੇ ਵਿੱਚ ਮੈਂ ਲੈ ਕੇ ਆਇਆ ਸੀ। ਸੋ ਅੱਜ ਦੀ ਗੱਲ ਕਰੀਏ ਤੇ 200-250 ਪੋਰਟਲ ਨੇ ਇਕੱਲੇ ਜਲੰਧਰ ਦੇ ਵਿੱਚ।
ਜਿੱਦਾਂ ਹੁਣ ਇੱਕ ਆਮ ਬੰਦਾ ਵੈਬਸਾਈਟ ਰਜਿਸਟਰ ਕਰਾ ਕੇ, ਮੋਬਾਈਲ ਹੱਥ 'ਚ ਫੜ ਕੇ ਤੇ ਪੱਤਰਕਾਰ ਬਣ ਜਾਂਦਾ ਹੈ, ਤੁਸੀਂ ਪੱਤਰਕਾਰਤਾ ਕਿਹਨੂੰ ਮੰਨਦੇ ਹੋ?
ਮੈਂ ਘੱਟੋ ਘੱਟ 10 ਸਾਲ ਜਰਨਲਿਜ਼ਮ ਜਿਹੜੀ ਹੈ ਅਖਬਾਰਾਂ 'ਚ ਕੀਤੀਆਂ ਨੇ। ਉਸ ਤੋਂ ਬਾਅਦ ਮੈਂ ਆਪਣਾ ਜਿਹੜਾ ਹੈਗਾ ਪੋਰਟਲ ਲਾਈਨ 'ਚ ਆਇਆ। ਲੇਕਿਨ ਹੁਣ ਟ੍ਰੈਂਡ ਕੀ ਹੈ ਕਿ ਇੱਕ ਆਪਣਾ ਫੇਸਬੁੱਕ ਤੇ ਪੇਜ ਬਣਾਓ। ਉਹ ਅੱਜ ਕੱਲ੍ਹ ਤਾਂ ਨਾਮ ਵੀ ਆਪਣੇ ਨਾਮ ਨਾਲ ਸੁਮਿਤ news, ਵਿਨੋਦ news ਇਦਾਂ ਰੱਖਣ ਲੱਗ ਗਏ ਨੇ, ਕਿਉਂਕਿ ਕਿਸੇ ਦੀ ਰੋਕ ਨਹੀਂ ਹੈ।
ਜਿੰਨੇ ਵੀ ਨਿਊਜ਼ ਪੋਰਟਲ ਵਾਲੇ ਹੁੰਦੇ ਆ, ਸਾਰੇ ਬਲੈਕਮੇਲਰ ਆ। ਪਹਿਲਾਂ ਖਬਰ ਲਾਉਂਦੇ ਨੇ, ਫਿਰ ਆ ਕੇ ਪੈਸੇ ਮੰਗਦੇ ਆ।
ਇਹ ਪੇਸ਼ਾ ਉਹ ਲੋਕ ਕਰ ਰਹੇ ਜਿਹੜੇ ਪੱਤਰਕਾਰ ਨਹੀਂ ਹੈਗੇ, ਕਿਉਂਕਿ ਜਿਨ੍ਹਾਂ ਨੇ ਆਪਣਾ ਅੱਧਾ ਜੀਵਨ ਜਿਹੜਾ ਆ ਪੱਤਰਕਾਰਤਾ ਨੂੰ ਦੇਤਾ, ਉਹ ਬਲੈਕਮੇਲਿੰਗ ਕਰਨ ਤੇ ਆਏ ਨਹੀਂ।
ਇਸ ਲਾਈਨ ਦੇ ਵਿੱਚ ਜੇਕਰ ਕੋਈ ਵੀ ਪੱਤਰਕਾਰ ਬਣਨਾ ਚਾਹੁੰਦਾ ਆ,
ਹਿੰਦੀ, ਪੰਜਾਬੀ, ਇੰਗਲਿਸ਼ ਸਾਰੀਆਂ ਅਖਬਾਰਾਂ ਬੱਚਿਆਂ ਨੂੰ ਪੜ੍ਹਨੀਆਂ ਚਾਹੀਦੀਆਂ ਨੇ ਜੇ ਚੰਗੇ ਜਰਨਲਿਸਟ ਬਣਨਾ ਹੈ।
ਮੈਂ ਪਿੱਛੇ ਵੀ ਸੁਣਿਆ ਸੀ ਕਿ ਤੁਹਾਡੇ ਕੋਲ ਕੋਈ ਕੰਪਲੇਂਟ ਆਈ ਸੀ ਕਿਸੇ ਪੱਤਰਕਾਰ ਦੀ, ਤਾਂ ਤੁਹਾਡੀ ਐਸੋਸੀਏਸ਼ਨ ਨੇ ਸ਼ਾਇਦ ਪਰਚਾ ਵੀ ਕਰਾਇਆ।
ਮੀਡੀਆ ਨੂੰ ਜਿਹੜਾ ਦੇਸ਼ ਦਾ ਚੌਥਾ ਸਤੰਭ ਆ, ਜਿਹਨੂੰ ਇਹਨਾਂ ਨੇ ਦਾਗ ਲਾਇਆ, ਅਸੀਂ ਇਹਨਾਂ ਨੂੰ ਹਟਾਉਣਾ ਚਾਹੁੰਦੇ ਹਾਂ।
ਤੁਹਾਨੂੰ ਡਰ ਨਹੀਂ ਲੱਗਦਾ ਇਹਨਾਂ ਤੋਂ?
ਡਰ ਤਾਂ ਮੌਤ ਦਾ ਹੀ ਹੈ ਨਾ, ਉਹ ਤਾਂ ਇੱਕ ਦਿਨ ਆਣੀ ਹੈ।